ਕਰਕੇ ਪਹੁੰਚ ਗਏ ਹਾਂ Magic City ਤੇ ਬਾਹਰੋਂ ਤੁਸੀਂ ਨਜ਼ਾਰਾ ਦੇਖੋ ਕਿੰਨਾ ਸੋਹਣਾ ਲੱਗੀ ਜਾਂਦਾ। ਤੇ ਅਸੀਂ ਬਿਲਕੁਲ ਪਰਫੈਕਟ ਟਾਈਮ ਤੇ ਪਹੁੰਚੇ ਹਾਂ, ਹਨਾ। ਲਾਈਟਿੰਗ ਵੀ ਹੋ ਗਈ ਸ਼ੁਰੂ।
ਤੇ ਜਿਵੇਂ ਪੰਜਾਬ ਦੇ ਹੀਰੋ ਨਹੀਂ ਹੁੰਦੇ, ਕੋਈ ਵੀ ਅਜਿਹਾ ਪਰਸਨ ਨਹੀਂ ਸੀ ਜਿਨ੍ਹਾਂ ਨੇ ਇਹਨਾਂ ਨਾਲ ਫੋਟੋ ਨਹੀਂ ਖਿਚਾਈ। ਸਾਰੇ ਵਾਰੀ ਵਾਰੀ ਕਹਿ ਰਹੇ ਜੀ, ਫੋਟੋ ਖਿਚਾਓ, ਫੋਟੋ ਖਿਚਾਓ। ਬੜਾ ਮਜ਼ਾ ਆਇਆ।
You blogger?
Yes, I'm vlogger.
Oh, salam alaikum.
Yes, Yes, he is very. ਬਾਈ, ਆ ਦੇਖੋ ਯਾਰ, ਅੰਦਰ ਰੌਣਕ ਹੀ ਰੌਣਕ ਆ। ਆਹ ਲਾਈਟਸ ਕਿੰਨੀਆਂ ਸੋਹਣੀਆਂ ਲਾਈਆਂ ਹੋਈਆਂ ਨੇ। ਤੇ ਬਈ ਬਹੁਤ ਵਧੀਆ ਪਲੇਸ ਆ ਤੇ ਬੜੀ ਰੌਣਕ ਆ। ਦੇਖੋ, ਇੱਥੇ ਬੱਚਿਆਂ ਲਈ ਤਾਂ ਬਹੁਤ ਸਾਰੀਆਂ ਆਪਸ਼ਨਾਂ ਨੇ ਇੱਥੇ। ਤੇ ਜੇ ਆ ਤੁਹਾਨੂੰ ਐਕਸਪਲੋਰ ਕਰਨਾ, ਘੱਟੋ ਘੱਟ 3-4 ਘੰਟੇ ਤਾਂ ਚਾਹੀਦੇ ਨੇ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਰਾਤੀ ਅਸੀਂ ਕਾਫੀ ਲੇਟ ਪਹੁੰਚੇ ਸੀਗੇ, 4 ਵਜੇ ਪਹੁੰਚੇ ਸੀ ਹੋਸਟਲ ਤੇ ਥੱਕੇ ਹਾਰੇ ਸੌਂ ਗਏ। ਤੇ ਮੈਂ ਕੈਬ ਬੁੱਕ ਕੀਤੀ ਆ। ਇੱਥੇ ਤਾਂ ਯਾਰ ਕੈਬ ਤਾਂ ਅਲਮਾਟੀ ਨਾਲੋਂ ਵੀ ਸਸਤੀ ਆ। ਅਲਮਾਟੀ ਲਗਭਗ 200-250 ਦੀ ਪੈਂਦੀ ਸੀ ਕੈਬ, ਇੱਥੇ ਸਿਰਫ 80 ਰੁਪਏ ਦੀ ਪਈ ਆ। ਅਤੇ ਆ ਬਾਈ ਜੀ, ਆ ਬਾਈ ਦੋਨੇ ਸਰਸੇ ਤੋਂ ਨੇ।
ਸਤਿ ਸ੍ਰੀ ਅਕਾਲ ਜੀ।
ਤੇ ਅਸੀਂ ਚੱਲੇ ਆ Magic City ਤੇ ਸੁਣਿਆ ਕਿ ਬਹੁਤ ਵਧੀਆ ਆ, ਬਾਕੀ ਜਾ ਕੇ ਪਤਾ ਲੱਗੂਗਾ ਕਿੱਦਾਂ ਦੀ। ਕਿਉਂ ਭਾਈ, ਮਜ਼ਾ ਆ ਰਿਹਾ ਪੂਰਾ?
ਬਹੁਤ ਮਜ਼ਾ ਆ ਰਿਹਾ, ਬਹੁਤ ਸੋਹਣੀ ਬਿਊਟੀਫੁਲ ਸਿਟੀ ਹੈ।
ਹਾਂ, ਬਹੁਤ ਬਿਊਟੀਫੁਲ।
ਬੜਾ ਮਜ਼ਾ ਆਇਆ, ਵੀਰ ਜੀ ਮਿਲੇ ਨੇ, ਬਹੁਤ ਮਜ਼ਾ ਆਇਆ, ਬਹੁਤ ਮਜ਼ੇ ਕਰ ਰਹੇ ਹਾਂ ਅਸੀਂ ਇੱਥੇ। ਪਹਿਲਾਂ ਅਲਮਾਟੀ ਸੀ, ਹੁਣ ਉਜ਼ਬੇਕਿਸਤਾਨ ਆਏ ਹਾਂ, ਫਿਰ ਬਾਕੂ ਜਾਵਾਂਗੇ। ਬਾਈ ਜੀ ਮਿਲੇ, ਬਹੁਤ ਅੱਛੇ ਸੁਭਾਅ ਦੇ ਵੀਰ ਜੀ ਨੇ। ਇਹਨਾਂ ਦਾ ਚੈਨਲ ਨੂੰ ਫੋਲੋ ਕਰੋ ਦੱਬ ਕੇ, ਵਧੀਆ ਵਧੀਆ ਵੀਡੀਓ ਵਿਖਾਣਗੇ ਮੇਰੇ ਵੀਰਾਂ।
ਠੀਕ ਹੈ ਫਿਰ।
You blogger?
Yes, I'm vlogger.
Oh, salam alaikum.
Yes, Yes, he is very expert in driving.
Okay.
ਕਰਕੇ ਪਹੁੰਚ ਗਏ ਹਾਂ Magic City ਤੇ ਬਾਹਰੋਂ ਤੁਸੀਂ ਨਜ਼ਾਰਾ ਦੇਖੋ ਕਿੰਨਾ ਸੋਹਣਾ ਲੱਗੀ ਜਾਂਦਾ। ਆਹ ਦੇਖੋ ਨਜ਼ਾਰਾ ਆਹ। ਤੇ ਅਸੀਂ ਬਿਲਕੁਲ ਪਰਫੈਕਟ ਟਾਈਮ ਤੇ ਪਹੁੰਚੇ ਹਾਂ, ਹਨਾ। ਲਾਈਟਿੰਗ ਵੀ ਹੋ ਗਈ ਸ਼ੁਰੂ ਤੇ ਨਾਲੇ ਥੋੜ੍ਹਾ ਜਿਹਾ ਮੌਸਮ ਵੀ ਬਹੁਤ ਵਧੀਆ, ਹਨਾ। ਤੇ ਆਹ ਦੇਖੋ, ਪੂਰੀ ਜਿਵੇਂ ਦੁਬਈ ਦਾ ਗਲੋਬਲ ਵਿਲੇਜ ਨਹੀਂ, ਉੱਦਾਂ ਦੀ ਫੀਲਿੰਗ ਆ ਰਹੀ ਹੈ। ਆਹ ਦੇਖੋ, ਪੂਰੀ ਚਹਿਲ ਪਹਿਲ ਆ ਸ਼ਹਿਰ ਦੇ ਏਰੀਏ ਦੇ ਵਿੱਚ। ਇੱਥੇ ਆ ਕੇ ਫਾਇਦਾ ਇਹ ਆ ਕਿ ਇੱਥੇ ਬਿਲਕੁਲ ਵੀ ਟਿਕਟ ਫ੍ਰੀ ਆ, ਬਿਲਕੁਲ ਫ੍ਰੀ ਆਫ ਕੋਸਟ ਆ, ਹਨਾ। ਤੇ ਸਿੱਧਾ ਐਂਟਰੀ ਹੋ ਜਾਣੀ ਹੈ। ਲੋ ਜੀ, ਅਸੀਂ ਐਂਟਰ ਹੋਣ ਲੱਗੇ ਆ Magic City 'ਚ। ਬਾਈ, ਆਹ ਦੇਖੋ ਯਾਰ, ਅੰਦਰ ਰੌਣਕ ਹੀ ਰੌਣਕ ਆ। ਆਹ ਲਾਈਟਸ ਕਿੰਨੀਆਂ ਸੋਹਣੀਆਂ ਲਾਈਆਂ ਹੋਈਆਂ ਨੇ।
ਬਹੁਤ ਵਧੀਆ ਫੀਲ ਆ ਰਹੀ ਹੈ। ਆਹ ਤਾਂ ਪੰਜਾਬ 'ਚ ਵੀ ਬਹੁਤ ਬੰਦੇ ਆਏ ਹੋਏ ਨੇ ਤੇ ਕਾਫੀ ਜਣੇ ਦਿਖ ਰਹੇ ਨੇ ਇੱਥੇ, ਤੇ ਕੰਪਨੀ ਦੇ ਟੂਰ ਤੇ ਆਏ ਨੇ। ਬਾਈ ਕਹਿੰਦਾ ਸੀ ਕਿ ਅਸੀਂ 90 ਜਣੇ ਆਏ ਆ ਸੰਗਰੂਰ, ਪਟਿਆਲਾ, ਬਰਨਾਲਾ, ਬਠਿੰਡਾ ਏਰੀਆ ਤੋਂ। ਪਰ ਯਾਰ ਲਾਈਟਸ ਬੜੀਆਂ ਸੋਹਣੀਆਂ ਲਾਈਆਂ ਹੋਈਆਂ ਨੇ। ਇੱਕ ਵਾਰ ਤਾਂ ਵਰਥ ਹੈਗਾ। ਤੇ ਨਾਲੇ ਤੁਸੀਂ ਇਹ ਦੇਖੋ, ਇਹਦੀ ਬਿਲਕੁਲ ਵੀ ਟਿਕਟ ਨਹੀਂ ਹੈਗੀ ਹਨਾ, ਜ਼ੀਰੋ ਟਿਕਟ ਹੈ। ਤੇ ਇਨਫਰਾਸਟ੍ਰਕਚਰ ਕਿੰਨਾ ਵਧੀਆ ਬਣਾਇਆ ਹੋਇਆ ਤੁਸੀਂ ਦੇਖ ਹੀ ਰਹੇ ਹੋ, ਤੇ ਸਾਫ਼ ਸਫਾਈ ਵੀ ਬਹੁਤ ਆ ਤੇ ਸਾਂਭ ਸੰਭਾਲ ਵੀ ਬਹੁਤ ਆ ਥਾਂ ਦੀ। ਉਹ ਦੇਖੋ ਜੀ ਸੋਹਣਾ। ਤੇ ਆਹ ਦੇਖੋ ਜੀ ਬੈਠਣ ਦੀ ਥਾਂ ਵਧੀਆ ਬਣਾਈ ਹੋਈ ਹੈ ਜੀ। ਇੱਥੇ ਫਾਊਂਟਨ ਸ਼ੋਅ ਸਿਰਫ 8:00 ਤੇ ਸ਼ੁਰੂ ਹੋ ਕੇ 8:10 ਤੱਕ ਚੱਲਦਾ, ਤੇ ਬਾਕੀ ਰੌਣਕ ਪੂਰੀ ਹੈ ਇੱਥੇ। ਤੇ ਇੱਥੇ ਵੀ ਯਾਰ ਕਾਫੀ ਲੋਕੀ ਨਾ ਫੋਟੋਆਂ ਖਿਚਾਉਂਦੇ ਨੇ ਪੱਗ ਕਰਕੇ, ਤੇ ਉਹਨਾਂ ਨੂੰ ਇੱਕ ਡਿਫਰੈਂਟ ਜਿਹੀ ਲੁੱਕ ਲੱਗਦੀ ਆ ਤਾਂ ਕਰਕੇ ਨਾ। ਇੱਥੇ ਤਾਂ ਬੱਚਿਆਂ ਦੇ ਖੇਡਾਂ ਨੇ ਸਾਰੀਆਂ। ਵੀ ਬਾਈ ਜੀ ਬੜਾ ਸੋਹਣਾ ਨਜ਼ਾਰਾ। ਹਾਂ, ਨੋ ਨੋ ਨੋ, ਵਾਓ ਯਾਰ। ਤੇ ਲੇਕ ਦੇਖੋ ਕਿੰਨੀ ਸੋਹਣੀ ਚਲਾ ਰੱਖੀ ਆ। ਭਾਈ ਗੱਡੀ ਤੇ ਗੇੜਾ ਲਾਉਣਾ ਤੇ ਬੜਾ ਨਾਈਸ ਆ ਇਹ। ਤੇ ਵਾਈਬ ਦੇਖੋ ਇੱਥੋਂ ਦੀ ਕਿੰਨੀ ਸੋਹਣੀ ਆ। ਉਹ ਨਾਲ ਨਾਲ ਬਲੂ ਲਾਈਟ ਲਾ ਰੱਖੀ ਆ। ਵਾਓ। ਤੇ ਬਈ ਬਹੁਤ ਵਧੀਆ ਪਲੇਸ ਆ ਤੇ ਬੜੀ ਰੌਣਕ ਆ ਦੇਖੋ ਇੱਥੇ। ਬੱਚਿਆਂ ਲਈ ਤਾਂ ਬਹੁਤ ਸਾਰੀਆਂ ਆਪਸ਼ਨਾਂ ਨੇ ਇੱਥੇ। ਤੇ ਜੇ ਆਹ ਤੁਹਾਨੂੰ ਐਕਸਪਲੋਰ ਕਰਨਾ ਘੱਟੋ ਘੱਟ 3-4 ਘੰਟੇ ਤਾਂ ਚਾਹੀਦੇ ਨੇ। ਤੇ ਇੱਥੇ 7, 7:30 ਵਜੇ ਤੱਕ ਆ ਜਾਓ, ਕਿਉਂਕਿ ਇਸ ਤੋਂ ਬਾਅਦ ਜੋ 8 ਵਜੇ ਇੱਕ ਫਾਊਂਟੇਨ ਸ਼ੋਅ ਚੱਲਦਾ ਤੇ ਉਹ ਬਹੁਤ ਸੋਹਣਾ ਹੁੰਦਾ। ਤੇ 8 ਵਜੇ ਤੋਂ ਬਾਅਦ ਇਹ ਸਿਰਫ 10 ਵਜੇ ਦੇ ਨੇੜੇ ਤੇੜੇ ਚੱਲਦਾ, ਤਾਂ ਉਦੋਂ ਬਹੁਤ ਲੇਟ ਹੋ ਜਾਂਦਾ। ਤਾਂ ਕਰਕੇ ਕੋਈ 7 ਕੁ ਵਜੇ ਆ ਜਾਓ ਇੱਥੇ ਤੇ ਆਪਣਾ ਵਧੀਆ ਇੰਜੋਏ ਕਰੋ ਤੇ ਆਪਣਾ ਆਰਾਮ ਨਾਲ 10 ਵਜਾ ਕੇ ਜਾਇਓ ਇੱਥੇ ਨਾ। ਤੇ ਖਾਣ ਪੀਣ ਦੀ ਆਪਸ਼ਨਸ ਵੀ ਵਧੀਆ ਨੇ। ਆਓ ਹਾਂ ਭਾਈ, ਆਹ ਦੇਖੋ ਬਈ ਛਤਰੀਆਂ, ਉਹ ਦੇਖੋ ਉੱਪਰ
ਕਲਰਫੁੱਲ।
ਆਹ ਦੇਖੋ ਵੀ ਕਿੱਡੀ ਸੋਹਣੀ ਇਹਨਾਂ ਨੇ ਡੈਕੋਰੇਸ਼ਨ ਕੀਤੀ ਆ ਅੰਬਰੇਲਾਸ ਨਾਲ।
ਲੋ ਲੋਕੀ ਇੱਥੇ ਪੈਪਸੀ, ਕੋਕਾ ਕੋਲਾ ਪੀਣ ਦੇ ਬੜੇ ਸ਼ੌਕੀਨ ਨੇ ਬਾਈ। ਤੁਹਾਨੂੰ Magic City ਕਿਵੇਂ ਦਾ ਲੱਗਿਆ?
ਭਾਜੀ, ਬਹੁਤ ਵਧੀਆ Magic City ਲੱਗਿਆ। ਬਾਕੀ ਤੁਸੀਂ ਮਿਲੋ, ਮੈਨੂੰ ਹੋਰ ਵੀ ਜ਼ਿਆਦਾ ਸਵਾਦ ਆਇਆ। ਬਹੁਤ ਵੰਡਰਫੁਲ ਹੈ Magic City. ਅਸੀਂ ਲਾਸਟ ਦੁਬਈ ਗਏ ਸੀ, ਗਲੋਬਲ ਵਿਲੇਜ ਸੀ, ਉਹ ਵੀ ਬਹੁਤ ਬੈਸਟ ਸੀ, ਮਗਰ ਆਹ ਬਹੁਤ ਵਧੀਆ, ਮਜ਼ਾ ਆ ਗਿਆ। ਬਾਈ ਦਾ ਚੈਨਲ ਨੂੰ ਜੁਆਇਨ ਕਰੋ, ਵੱਧ ਤੋਂ ਵੱਧ ਪ੍ਰਮੋਟ ਕਰੋ। ਬਾਈ ਜੀ ਆਪਾਂ ਨੂੰ ਵਧੀਆ ਵਧੀਆ ਵੀਡੀਓ ਦਿਖਾਣ। ਨਿਊਜ਼ੀਲੈਂਡ ਵਾਲਾ ਬਲੌਗ ਦੇਖਿਆ ਮੈਂ, ਬੜਾ ਮਜ਼ਾ ਆਇਆ। ਬਾਈ ਬਹੁਤ ਵਧੀਆ ਸੁਭਾਅ ਦੇ ਨੇ। ਇੱਥੇ ਆਏ ਹੋਏ ਸੀ Magic City ਤੇ ਜਿਵੇਂ ਪੰਜਾਬ ਦੇ ਹੀਰੋ ਨਹੀਂ ਹੁੰਦੇ, ਕੋਈ ਵੀ ਅਜਿਹਾ ਪਰਸਨ ਨਹੀਂ ਸੀ ਜਿਨ੍ਹਾਂ ਨੇ ਇਹਨਾਂ ਨਾਲ ਫੋਟੋ ਨਹੀਂ ਖਿਚਾਈ। ਸਾਰੇ ਵਾਰੀ ਵਾਰੀ ਕਹਿ ਰਹੇ ਜੀ, ਫੋਟੋ ਖਿਚਾਓ, ਫੋਟੋ ਖਿਚਾਓ। ਬੜਾ ਮਜ਼ਾ ਆਇਆ। Thank you ਭਾਜੀ ਮਿਲ ਕੇ।